ਬਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ। ਬਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ।
ਬਾਜਾਂ ਵਾਲਾ ਹੀਰੇ ਜੇ ਨਾ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ। ਬਾਜਾਂ ਵਾਲਾ ਹੀਰੇ ਜੇ ਨਾ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ।
ਬਾਜਾਂ ਵਾਲਾ ਜੇ ਨਾ ਹੀਰੇ ਵਾਰਦਾ,
ਬਾਜਾਂ ਵਾਲਾ ਹੀਰੇ ਜੇ ਨਾ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ।
ਸਾਂਭ ਲਓ ਸਿੱਖੀ ਦਿਓ ਵਾਰਸੋ, ਸਾਂਭ ਲਓ ਸਿੱਖੀ ਦਿਓ ਵਾਰਸੋ।
ਸਾਂਭ ਲਓ ਸਿੱਖੀ ਦਿਓ ਮਾਲਕੋ, ਸਾਂਭ ਲਓ ਸਿੱਖੀ ਦਿਓ ਮਾਲਕੋ, ਓ ਸਾਂਭ ਲਓ ਸਿੱਖੀ ਦਿਓ ਮਾਲਕੋ, ਸਾਂਭ ਲਓ ਸਿੱਖੀ ਦਿਓ ਮਾਲਕੋ,
ਆਓ ਸਾਂਭ ਲਓ ਸਿੱਖੀ ਦਿਓ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ। ਸਾਂਭ ਲਓ ਸਿੱਖੀ ਦਿਓ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਸਾਂਭ ਲਓ ਸਿੱਖੀ ਦਿਓ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ। ਸਾਂਭ ਲਓ ਸਿੱਖੀ ਦਿਓ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਹਾਂ, ਸਾਂਭ ਲਓ ਸਿੱਖੀ ਦਿਓ ਵਾਰਸੋ।
ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ। ਸਾਂਭ ਲਓ ਸਿੱਖੀ ਦਿਓ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਜਬ ਕੀ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਇਹ ਹਕੀਮ ਯੋਗੀ ਅੱਲਾ ਯਾਰ ਖਾਨ ਦਾ ਖਿਆਲ ਹੈ। ਜੇ ਬਾਜਾਂ ਵਾਲੇ ਨਾ ਹੁੰਦੇ, ਹਾਲਾਤ ਕੁਝ ਹੋਰ ਹੋਣੇ ਸੀ। ਐਦਾਂ ਨਹੀਂ ਰਲ ਕੇ ਬਹਿ ਸਕਦੇ ਸੀ ਅਸੀਂ। ਜੇ ਸ਼ਹਾਦਤਾਂ ਨਾ ਆਉਂਦੀਆਂ ਸਾਡੇ ਪਿੱਛੇ, ਆਹ ਰੌਣਕਾਂ ਥੋੜਾ ਲੱਗਣੀਆਂ ਸੀ, ਇੱਥੇ ਹੋਰ ਹੀ ਆਵਾਜ਼ਾਂ ਆਉਣੀਆਂ ਸੀ। ਆਪਣੇ ਵਿਰਸੇ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਬਣੀਏ, ਸੀਸ ਤੇ ਦਸਤਾਰਾਂ ਸਜਾਈਏ। ਮਹਾਰਾਜ ਨੇ ਐਸਾ ਸਰੂਪ ਦਿੱਤਾ ਸਾਨੂੰ, ਜਿੱਡੇ ਮਰਜ਼ੀ ਬ੍ਰਾਂਡਡ ਕੱਪੜੇ ਲੈ ਲਿਓ, 2-4 ਮਹੀਨਿਆਂ ਬਾਅਦ ਰਿਵਾਜ ਬਦਲ ਜਾਂਦਾ ਹੈ। ਭਾਵੇਂ 50,000 ਦੀ ਡਰੈਸ ਪਾਈ ਹੈ, ਜਦੋਂ ਰਿਵਾਜ ਚਲਿਆ ਗਿਆ ਨਾ, 2-4 ਮਹੀਨਿਆਂ ਦੀ ਖੇਡ ਹੁੰਦੀ ਹੈ। ਲੋਕ ਕਹਿੰਦੇ ਯਾਰ ਕੀ ਪਾਈ ਫਿਰਦਾ ਤੂੰ, ਚੰਗਾ ਨਹੀਂ ਲੱਗਦਾ, ਇਹ ਤਾਂ ਰਿਵਾਜ ਹੀ ਹੈ ਨਹੀਂ। ਭਾਵੇਂ 50,000 ਲਾਇਆ ਕਿਸੇ ਨੇ, ਪਰ ਜਿਹੜਾ ਬਾਣਾ ਮਹਾਰਾਜ ਸਦੀਆਂ ਪਹਿਲਾਂ ਦੇ ਗਿਆ ਬਾਣਾ, ਇਹ ਸਦੀਆਂ ਤੱਕ ਨਵੇਂ ਰਹਿਣਾ ਹੈ। ਜਿੱਡੇ ਮਰਜ਼ੀ ਕਿਸੇ ਦੇ ਬ੍ਰਾਂਡਡ ਪਾਏ ਨੇ, ਆ ਬਾਣਾ ਪਾ ਕੇ ਵਿਚਾਲੇ ਖੜ ਜੇ, ਪਤਾ ਲੱਗੇਗਾ ਵੀ ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ। ਇਹ ਬਾਣੇ ਦੀ ਫੱਬ ਸਦਾ ਹੀ ਰਹਿਣੀ ਹੈ।
ਮਹਾਰਾਜ ਨੇ ਬੜਾ ਸੋਹਣਾ ਸਾਨੂੰ ਜੀਵਨ ਬਖਸ਼ਿਆ, ਸੋਹਣੀ ਜੀਵਨ ਜਾਂਚ ਦਿੱਤੀ ਹੈ। ਸਾਰੇ ਜੁੜੀਏ, ਮਹਾਰਾਜ ਦੇ ਪਰਉਪਕਾਰਾਂ ਨੂੰ ਯਾਦ ਕਰੀਏ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਆਪ ਜੀ ਪਿਆਰ ਵਿੱਚ ਜੁੜੇ ਹੋ, ਭਾਵੇਂ 2 ਘੰਟੇ ਹੋਰ ਲੱਗੇ ਰਹੀਏ। ਮਹਾਰਾਜ ਦੇ ਪਰਉਪਕਾਰ ਵੱਡੇ ਨੇ, ਰਸਨਾ ਛੋਟੀ ਹੈ, ਜ਼ਿੰਦਗੀਆਂ ਲੱਗ ਜਾਣਗੀਆਂ, ਪਰਉਪਕਾਰ ਬਿਆਨ ਨਹੀਂ ਕੀਤੇ ਜਾਣੇ। ਆਓ, ਸਮੇਂ ਦੇ ਨਾਲ ਹੀ ਚੱਲਣਾ ਠੀਕ ਹੁੰਦਾ ਹੈ। ਬਾਅਦ ਵਿੱਚ ਬੱਚਿਆਂ ਦਾ ਸਨਮਾਨ ਵੀ ਕਰਨਾ ਹੈ, ਜਿਨ੍ਹਾਂ ਦੇ ਮਨ 'ਚ ਚਾਅ ਪੈਦਾ ਹੋਇਆ ਹੈ। ਆਪ ਸੰਗਤ ਦੇ ਉਪਰਾਲੇ ਸਫਲੇ ਹੋਣ। ਭਾਈ ਅਮਰੀਕ ਸਿੰਘ ਜੀ ਸਾਡੇ ਸਤਿਕਾਰਯੋਗ ਮੇਰੇ ਭਰਾ ਨੇ, ਬੜਾ ਮਾਣ ਕਰਦੇ ਨੇ। ਦਾਸ ਨੇ ਨਵਾਂ ਸ਼ਹਿਰ ਦੇ ਨੇੜੇ ਸਾਡੇ ਪਿਆਰ ਵਾਲੇ ਮਹਾਂਪੁਰਖ ਨੇ, ਉਹਨਾਂ ਦੀ ਮਾਤਾ ਦੇ ਭੋਗ ਤੇ ਜਾਣਾ ਸੀ। ਉਹ ਭਾਵੇਂ ਲੇਟ ਗਏ, ਕਹਿੰਦੇ ਤੁਸੀਂ ਜ਼ਰੂਰ ਹਾਜ਼ਰੀ ਭਰਨੀ ਹੈ। ਪ੍ਰੇਮ ਹੈ, ਪਿਆਰ ਹੈ। ਚਲੋ ਪਿਆਰ ਵਿੱਚ ਹਾਜ਼ਰੀ ਭਰੀ ਹੈ, ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਤੇ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕਰਕੇ ਅਸੀਂ ਅਰਦਾਸ ਤੋਂ ਪਹਿਲਾਂ ਹੀ ਸੰਗਤ ਤੋਂ ਖਿਮਾ ਚਾਹਾਂਗੇ, ਸੰਗਤ ਤੋਂ ਆਗਿਆ ਚਾਹੁੰਦੇ ਹਾਂ ਵੀ ਆਗਿਆ ਬਖਸ਼ੋ। ਸੰਗਤ ਰੱਬ ਰੂਪ ਹੁੰਦੀ ਹੈ, ਅੱਗੇ ਜਾ ਕੇ ਹਾਜ਼ਰੀ ਭਰਨੀ ਹੈ। ਇਹ ਤੁਹਾਡੀਆਂ ਅਸੀਸਾਂ ਹੀ ਨੇ, ਇਹ ਤੁਹਾਡੀਆਂ ਬਖਸ਼ਿਸ਼ਾਂ ਹੀ ਨੇ। ਜੋ ਮਹਾਰਾਜ ਨੇ ਡਿਊਟੀ ਲਾਈ ਹੈ, ਉਹ ਡਿਊਟੀ ਨਿਭਾਉਣੀ ਜਾਣਾ। ਸਾਰੇ ਆਗਿਆ ਬਖਸ਼ ਦਿਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਮਾਤਾਵਾਂ ਭੈਣਾਂ, ਮਾਵਾਂ ਨੂੰ ਪਹਿਲੇ ਗੁਰੂ ਕਹਿ ਕੇ ਨਵਾਜਿਆ ਮਹਾਰਾਜ ਨੇ ਬਾਣੀ ਚ। ਗੁਰੂ ਦਾ ਮਤਲਬ ਹੁੰਦਾ ਹੈ ਗਿਆਨ ਦੇਣ ਵਾਲਾ, ਗੁਰ ਬਿਨ ਗਿਆਨ ਨਾ ਹੋਏ। ਹੁਣ ਮਾਂ ਨੇ ਕਿਹਨੂੰ ਗਿਆਨ ਦੇਣਾ ਹੈ? ਆਪਣੇ ਬੱਚੇ ਨੂੰ। ਹੁਣ ਬੱਚੇ ਹੁੰਦੇ ਨੇ ਕੱਚੀ ਟਾਹਣੀ ਵਰਗੇ, ਕੱਚੀ ਟਾਹਣੀ ਜਿੱਧਰ ਮੋੜ ਦਾਂਗੇ ਮੁੜ ਜੇਗੀ, ਜਿੱਦਣ ਪੱਕ ਕੇ ਬਣ ਗਈ ਟਾਹਣ ਫਿਰ ਮੋੜਿਆ ਨਹੀਂ ਮੁੜਦੀ। ਮਾਂ ਚਾਹੇ ਚੋਰ ਬਣਾ ਦੇ, ਮਾਂ ਚਾਹੇ ਸਾਧ ਬਣਾ ਦੇ। ਹੁਣ ਮਾਂ ਚਾਹੇ ਆਪਣੇ ਬੱਚੇ ਨੂੰ ਮਨਮਤ ਨਾਲ ਜੋੜ ਦੇ, ਕੇਸ ਕਟਾ ਦੇ, ਬਸ ਸਵਾਰਨ ਦੀ ਮਾਰੀ ਇਹ ਕਹਿ ਦਿੰਦੀ ਹੈ ਕਈ ਵਾਰ, ਮੇਥੋਂ ਵਾਹੇ ਨਹੀਂ ਜਾਂਦੇ, ਲੈ ਜਾ 10 ਰੁਪਏ ਕਟਾਇਆ। ਮਾਂ ਚਾਹੇ ਆਪਣਾ ਫਰਜ਼ ਨਿਭਾਉਂਦੇ, ਆਪਣੇ ਬੱਚੇ ਨੂੰ ਗੁਰੂ ਵਾਲਾ ਬਣਾ ਦੇ। ਫਿਰ ਐਸੀਆਂ ਮਾਵਾਂ ਨੂੰ ਬਾਣੀ 'ਚ ਧੰਨ ਕਿਹਾ, ਤਿਨ ਧੰਨ ਜਣੇਂਦੀ ਮਾਂ ਆਏ ਸਫਲ ਸੀ। ਜਿਨ੍ਹਾਂ ਦੇ ਬੱਚਿਆਂ ਨੇ ਸਾਬਤ ਸੂਰਤ ਰੱਖੇ, ਬਾਣੀ ਬਾਣੀ ਨਾਲ ਜੁੜ ਗਏ, ਉਹਨਾਂ ਦੀ ਮਾਂ ਵੀ ਧੰਨ ਹੈ, ਮਾਂ ਵੀ ਧੰਨ ਹੈ। ਭਾਈ ਗੁਰਦਾਸ ਜੀ ਕਹਿੰਦੇ, ਮਨ ਬਚ ਕਰਮਗਤ ਮੀਨ ਲਵਲੀਨਗਤ ਬਿਛਰਤ ਰਾਖ ਨਾ ਸਕਤ ਗ੍ਰਹਿ ਡਾਰ ਹੈ। ਮੱਛਲੀ ਪਾਣੀ ਨਾਲ ਪਤਾ ਕਿੰਨਾ ਪਿਆਰ ਕਰਦੀ ਹੈ, ਪਰ ਪਾਣੀ ਉਹਦੇ ਨਾਲ ਪਿਆਰ ਨਹੀਂ ਕਰਦਾ। ਪਾਣੀ ਤੋਂ ਵਿਛੜ ਕੇ ਮਰ ਜਾਂਦੀ ਹੈ, ਪਾਣੀ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਹ ਬੱਚੇ ਬੱਚੇ ਨੂੰ ਪਤਾ ਹੈ ਵੀ ਮੱਛਲੀ ਦਾ ਜੀਵਨ ਪਾਣੀ ਹੈ। ਜਦੋਂ ਘਰੇ ਆ ਕੇ ਉਹਦੀ ਮਾਂ ਨੂੰ ਜਾਂ ਪਿਓ ਨੂੰ ਦੱਸਦਾ ਨਾ, ਮੈਂ ਸਕੂਲ ਚੋਂ ਕਵਿਤਾ ਸਿੱਖ ਕੇ ਆਇਆ, ਜਵਾਨੀ ਯਾਦ ਹੋ ਗਈ। ਮਾਂ ਕਹਿੰਦੀ ਸੁਣਾ। ਉਹ ਕਹਿੰਦਾ ਮਛਲੀ ਜਲ ਕੀ ਰਾਣੀ ਹੈ, ਜੀਵਨ ਉਸਕਾ ਪਾਣੀ ਹੈ, ਹਾਥ ਲਗਾਏ ਡਰ ਜਾਏਗੀ, ਬਾਹਰ ਨਿਕਾਲੇ ਮਰ ਜਾਏਗੀ। ਮਾਂ ਨੂੰ ਬੜਾ ਬੜਾ ਚਾਅ ਚੜ੍ਹਦਾ ਵੀ ਮੇਰੇ ਬੱਚੇ ਨੂੰ ਗਿਆਨ ਹੋ ਗਿਆ ਵੀ ਮਛਲੀ ਦਾ ਜੀਵਨ ਪਾਣੀ ਹੈ।
ਇਸ ਕਰਕੇ ਬੇਨਤੀ ਕਰਦਾ, ਇੱਥੋਂ ਕੁਛ ਸਿੱਖ ਕੇ ਜਾਇਓ ਜੇ ਬੈਠੇ ਹੋ। ਭਾਗਾਂ ਵਾਲੀ ਉਹ ਮਾਂ ਹੋਏਗੀ, ਉਸੇ ਵੇਲੇ ਬੱਚੇ ਨੂੰ ਕਹੇਗੀ, ਪੁੱਤਰਾ ਧੀਏ, ਚੰਗੀ ਗੱਲ ਹੈ ਤੂੰ ਸਿੱਖਿਆ ਵੀ ਮਛਲੀ ਦਾ ਜੀਵਨ ਪਾਣੀ ਹੈ, ਪਰ ਇਹ ਵੀ ਯਾਦ ਰੱਖੀ ਵੀ ਤੇਰਾ ਜੀਵਨ ਬਾਣੀ ਹੈ। ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ, ਉਹ ਬੰਦੇ ਕਿਹੜਾ ਜਿਹੜਾ ਬਾਣੀ ਤੋਂ ਬਿਨਾਂ ਤੁਰਿਆ ਫਿਰਦਾ। ਇਸ ਕਰਕੇ ਸਾਰੇ ਆਪੋ ਆਪਣੇ ਫਰਜ਼ਾਂ ਪ੍ਰਤੀ ਵਫਾਦਾਰ ਬਣੀਏ। ਆਓ ਆ ਦੋ ਚਾਰ ਲਾਈਨਾਂ ਵੀਰ ਅਮਰੀਕ ਸਿੰਘ ਨੇ ਲਿਖੀਆਂ ਨੇ ਪੰਚਮ ਪਾਤਸ਼ਾਹ ਦੀ ਸ਼ਹਾਦਤ ਦੇ ਬਾਬਤ, ਸਾਂਝੀਆਂ ਕਰਕੇ ਆਨੰਦ ਸਾਹਿਬ। ਹੋਈਆਂ ਭੁੱਲਾਂ ਦੀ ਖਿਮਾ, ਸਾਰੇ ਪਿਆਰ ਸਤਿਕਾਰ ਨਾਲ। ਚੌਂਕੀ ਮਾਰ ਕੇ ਬੈਠ ਗਏ ਤਵੀ ਉੱਤੇ, ਅੱਗ ਨਾਲ ਤਵੀ ਪਈ ਲਾਲ ਹੋਸੀ। ਨਾਲੇ ਧੁੱਪ ਤੱਤੀ, ਨਾਲੇ ਰੁੱਤ ਤੱਤੀ, ਤੱਤਾ ਰੇਤ ਵੀ ਸਿਰ ਵਿੱਚ ਡਾਲ ਹੋਸੀ। ਮਹਾਰਾਜ ਦੇ ਸਬਰ ਦੀ ਗੱਲ ਕਰਦੇ। ਨਾਲੇ ਲੋ ਵੀ ਅੱਗ ਵਰਸਾਂਵਦੀ ਏ, ਜਲਾਦ ਵੀ ਹਾਲ ਤੋਂ ਪਿਆ ਬੇਹਾਲ ਹੋਸੀ। ਪਰ ਸੋਮੇ ਸ਼ਾਂਤੀ ਦੇ ਸਭਨਾਂ ਨੂੰ ਠਾਰਦੇ ਨੇ, ਕਰਦੇ ਬਚਨ ਵੀ ਸਭ ਨੂੰ ਨਿਹਾਲ ਹੋਸੀ। ਮੀਆਂ ਮੀਰ ਨੇ ਆਖਿਆ, ਪਾਤਸ਼ਾਹ ਜੀ, ਕਿਉਂ ਦੁੱਖ ਝੱਲਦੇ ਹੋ ਬੇਸੁਮਾਰ ਹੋਸੀ? ਖੜਕਾ ਦੇਵਾਂ ਮੈਂ ਇੱਟ ਨਾਲ ਇੱਟ ਦਾਤਾ, ਕਰ ਦੇਵਾਂ ਲਾਹੌਰ ਦਾ ਬੁਰਾ ਹਾਲ ਹੋਸੀ। ਗੁਰਾਂ ਆਖਿਆ, ਮੀਰ ਜੀ ਇਹ ਰਜ਼ਾ ਉਹਦੀ, ਉਹਦਾ ਲਿਖਿਆ ਨਾ ਕਦੇ ਵੀ ਟਾਲ ਹੋਸੀ। ਭਾਣਾ ਮੰਨਣਾ ਕਿਵੇਂ ਸਿਖਾਉਂਦੇ ਨੇ, ਪੜ੍ਹ ਕੇ ਬਾਣੀ ਨੂੰ ਨਾਲੋਂ ਨਾਲ ਹੋਸੀ। ਤੇਰਾ ਕੀਆ ਮੀਠਾ ਲਾਗੇ, ਸੋਹਣੇ ਮੁਖ ਚੋਂ ਸ਼ਬਦ ਨਿਕਾਲ ਹੋਸੀ। ਮਨ ਅੰਤ ਨੂੰ ਜੋਤ ਨਾਲ ਜੋਤ ਮਿਲ ਗਈ, ਵੱਖ ਵੱਖ ਥਾਵਾਂ ਤੋਂ ਸਰੀਰ ਗਿਆ ਗਾਲ ਹੋਸੀ। ਅਮਰੀਕ ਕਨੌਰੀ ਪ੍ਰਣਾਮ ਤੁਹਾਨੂੰ ਲੱਖ ਵਾਰੀ, ਰੱਖ ਕੇ ਚਰਨਾਂ ਵਿੱਚ ਤੁਹਾਡੇ ਖਿਆਲ ਹੋਸੀ, ਰੱਖ ਕੇ ਚਰਨਾਂ ਵਿੱਚ ਤੁਹਾਡੇ ਖਿਆਲ ਹੋਸੀ। ਸੋ ਆਓ ਮਹਾਰਾਜ ਦੇ ਪਰਉਪਕਾਰਾਂ ਨੂੰ ਕਾਵਿ ਰੂਪ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਭਾਈ ਅਮਰੀਕ ਸਿੰਘ ਜੀ ਨੇ ਉਲੀਕਿਆ ਹੈ। ਮਹਾਰਾਜ ਸਭ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਡੀ ਤੁਹਾਡੀ ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਬਹੁਤ ਧੰਨਵਾਦ ਸਤਿਗੁਰਾਂ ਦਾ ਜਿਨ੍ਹਾਂ ਨੇ ਦਰ ਘਰ ਦੀ ਕੀਰਤੀ ਨਾਲ ਜੋੜੇ, ਸਦਾ ਐਸੀ ਕਿਰਪਾ ਦਾ ਮੇਘ ਵਰਸਾਉਂਦੇ ਰਹਿਣ। ਆਓ ਜਿਹੜੇ ਹੁਣ ਤੱਕ ਧਾਰਨਾ 'ਚ ਨਹੀਂ ਬੋਲ ਸਕੇ, ਹੁਣ ਆਨੰਦ ਸਾਹਿਬ ਦੇ ਜਾਪ ਕਰਿਓ, ਉਪਰੰਤ ਦਾਸਰਿਆਂ ਨੂੰ ਬਖਸ਼ਿਓ ਖੁਸ਼ੀਆਂ। ਫਿਰ ਆਪ ਜੀ ਪਿਆਰ ਸਤਿਕਾਰ ਦੇ ਨਾਲ ਅਰਦਾਸਾਂ ਬੇਨਤੀਆਂ ਤੇ ਹਾਜ਼ਰੀ ਲਵਾ ਕੇ ਮਹਾਰਾਜ ਦੇ ਹੁਕਮ ਸਰਵਣ ਕਰਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਣਾ ਹੈ। ਬੱਚਿਆਂ ਦਾ ਸਨਮਾਨ ਵੀ ਹੋਣਾ ਹੈ, ਬੱਚਿਆਂ ਦੀ ਹੌਸਲਾ ਅਫਜ਼ਾਈ ਹੋਣੀ ਹੈ, ਉਹਨਾਂ ਮਾਵਾਂ ਨੂੰ ਵਧਾਈਆਂ ਦੇਣੀਆਂ ਨੇ ਜਿਨ੍ਹਾਂ ਨੇ ਪ੍ਰੇਰ ਕੇ ਲਿਆਂਦੇ ਆ ਬੱਚੇ ਇਸ ਕਾਰਜ ਲਈ। ਪੜ੍ਹਿਓ ਸਾਰੇ ਆਨੰਦ ਸਾਹਿਬ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਮਨ ਵਜੀਆਂ ਵਧਾਇਆ,
ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਇਆ, ਸ਼ਬਦ ਤਾਂ ਗਾਵ।
ਸਭ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਕੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਤੂ ਮਨ ਮੇਰੇ ਦੁੱਖ ਸਭ ਵਿਸਾਰਨਾ।
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ,
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ,
ਕਰਦਾ ਤੇਰਾ ਸਭ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਮੇਰਾ ਆਧਾਰੋ ਸਤਨਾਮ ਆਧਾਰ ਮੇਰਾ, ਜਨ ਭੁੱਖਾ ਸਭ ਗਵਾਈਆਂ।
ਸਤਿਨਾਮ ਆਧਾਰ ਕਰ ਸਾਂਤ ਮਨ ਆਏ ਵਸਿਆ ਜਨ ਇੱਛਾ ਸਭ ਪੁਜਾਈਆ।
ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਆਏ ਵਡਿਆਈਆਂ।
ਕਹਿ ਕਹਿ ਨਾਨਕ ਸੁਣੋ ਆਪ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਗੁਰ ਵਾਸਰ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁ ਜਿਨ ਕਾ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤਿਸ ਕੋ ਅਰਥ ਕਰੇ ਅਨਹਦ ਵਾਜੇ।
ਅਨੰਤ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੇ।
ਸੁਣਤੇ ਪੁਨੀਤ ਕਹਤੇ ਪਵੈ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਸੁਣਤੇ ਪੁਨੀਤ ਕਹਤੇ ਪਵੈ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਪੂਰੇ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।